ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life ਚੈਨਲ ਤੇ। ਦੋਸਤੋ, ਯੋਗ ਕੇਂਦਰ ਸਤੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਜਦੋਂ ਵੀ ਕੋਈ ਖੁਸ਼ੀ ਦਾ ਸਮਾਗਮ ਹੁੰਦਾ ਤਾਂ ਲੱਡੂ ਵੰਡੇ ਜਾਂਦੇ ਨੇ। ਅੱਜ ਵੀ ਇੱਕ ਬਹੁਤ ਵੱਡੀ ਤੇ ਚੰਗੀ ਪ੍ਰਾਪਤੀ ਮੈਂ ਮੰਨਦਾ ਇਸ ਕੇਂਦਰ ਦੇ ਵਿੱਚ ਜੋ ਯੋਗ ਦੇ ਰਾਹੀਂ ਸੰਭਵ ਹੋਈ ਹੈ, ਉਹ ਤੁਹਾਡੇ ਨਾਲ ਸਾਂਝੀ ਵੀ ਕਰਨੀ ਬਣਦੀ ਹੈ। ਤਾਂ ਇਹ ਬੱਚੀ ਮਨਪ੍ਰੀਤ ਕੌਰ, ਇਹਦੀ ਸਮੱਸਿਆ ਸੀ ਬਹੁਤ ਵੱਡੀ। ਤਕਰੀਬਨ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਇਹਨੂੰ ਕੋਈ ਸਿਹਤ ਦੀ ਸਮੱਸਿਆ ਆਈ ਤੇ ਇਹਨੇ ਪੇਂਡੂ ਡਾਕਟਰ ਤੋਂ ਦਵਾਈ ਲਈ, ਜਿਹਦੇ ਨਾਲ ਇਸ ਨੂੰ ਅਧਰੰਗ ਹੋ ਗਿਆ, ਪੈਰਾਲਾਈਜ਼ ਹੋ ਗਿਆ। ਉਹਦੇ ਨਾਲ ਇੱਕ ਲੱਤ, ਇੱਕ ਬਾਂਹ ਤੇ ਜ਼ੁਬਾਨ ਤੇ ਬਹੁਤ ਵੱਡਾ ਅਸਰ ਪਿਆ, ਦਿਮਾਗ ਦੇ ਕਈ ਹਿੱਸਿਆਂ ਤੇ ਅਸਰ ਪਿਆ ਤੇ ਉਸ ਦੇ ਨਾਲ ਹੀ ਇਸ ਦੀ ਅੱਖਾਂ ਦੀ ਰੋਸ਼ਨੀ ਖਤਮ ਹੋ ਗਈ। ਇਹਨਾਂ ਨੇ ਲੁਧਿਆਣੇ ਦੇ ਇੱਕ ਵੱਡੇ ਹਸਪਤਾਲ ਤੋਂ ਕਈ ਸਾਲ ਇਲਾਜ ਕਰਾਇਆ। ਉਸ ਤੋਂ ਬਾਅਦ ਇਹ ਯੋਗ ਕੇਂਦਰ ਸਤੀਏ ਵਾਲਾ ਵਿਖੇ ਆਏ। ਇਹਨਾਂ ਦੀ ਮਾਤਾ ਜੀ ਨਾਲ ਬੈਠੇ ਨੇ, ਨਾਲ ਇਹਨਾਂ ਦਾ ਭਰਾ ਕਮਲ ਬੈਠਾ ਹੈ। ਇਹ ਦੱਸਣਗੇ। ਕਮਲ, ਦੱਸੋ ਵੀ ਕੀ ਸਮੱਸਿਆ ਕਿੰਨੇ ਸਾਲ ਪਹਿਲਾਂ ਸ਼ੁਰੂ ਹੋਈ ਸੀ?
ਜਿਵੇਂ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਬੁਖਾਰ ਚੜ੍ਹਦਾ ਸੀਗਾ ਅਤੇ ਬੁਖਾਰ ਚੜ੍ਹਦਾ ਸੀ, ਉਸ ਕਰਕੇ ਪਿੰਡ ਵਾਲੇ ਡਾਕਟਰ ਤੋਂ ਦਵਾਈ ਲਈ, ਉਹਨੇ ਡਰਿਪਸ ਲਾਈਆਂ ਠੰਡੀਆਂ ਅਤੇ ਗਲਤ ਮੈਡੀਸਨ ਦਿੱਤੀ, ਉਹ ਜੋ ਕਿ ਉਹਦੇ ਕਰਕੇ ਪੈਰਾਲਾਈਜ਼ ਦਾ ਅਟੈਕ ਆ ਗਿਆ ਸੀਗਾ।
ਬੁਖਾਰ ਚੜ੍ਹਦਾ ਸੀ। ਪੈਰਾਲਾਈਜ਼ ਦਾ ਅਟੈਕ ਆ ਗਿਆ।
ਹਾਂਜੀ, ਅਤੇ ਉਸ ਤੋਂ ਬਾਅਦ ਮੁੜ ਕੇ ਫਿਰ ਹੋਰ ਕਈ ਇੱਥੇ ਡਾਕਟਰਾਂ ਤੋਂ ਵਿਖਾਇਆ, ਉਹਨਾਂ ਨੇ ਤਾਂ ਇੱਥੋਂ ਜਵਾਬ ਦੇ ਦਿੱਤਾ ਸੀ।
ਹੂੰ
ਉਹ ਉਸ ਤੋਂ ਬਾਅਦ ਫਿਰ ਡੀ ਐਮ ਸੀ ਲੈ ਕੇ ਗਏ, ਉੱਥੇ ਵੀ ਤਿੰਨ ਚਾਰ ਮਹੀਨੇ ਲਾਏ, ਉਹਨਾਂ ਨੇ ਵੀ ਸਾਨੂੰ ਜਵਾਬ ਦੇ ਕੇ ਘੱਲਿਆ ਸੀ ਕਿ ਬਸ ਸੇਵਾ ਕਰ ਲਓ ਹੁਣ ਇਹਦੀ ਜਿੰਨੀ ਹੋ ਸਕਦੀ ਹੈ, ਕਿ ਕੁੜੀ ਨੇ ਮਤਲਬ ਕਿ ਬਚਣਾ ਨਹੀਂ ਗਾ।
ਹੂੰ ਹੂੰ
ਹਾਂਜੀ, ਅਤੇ ਫਿਰ ਉਸ ਤੋਂ ਬਾਅਦ ਘਰੇ ਆਣ ਕੇ ਵੀ ਤਿੰਨ ਦੋ ਤਿੰਨ ਮਹੀਨੇ ਕੋਮਾ 'ਚ ਹੀ ਰਹੇ ਨੇ। ਫਿਰ ਹੌਲੀ ਹੌਲੀ, ਪਰ ਜਿਵੇਂ ਇੰਨਾ ਫਰਕ ਨਹੀਂ ਪਿਆ, ਫਿਰ ਉਸ ਨਿਗ੍ਹਾ ਦਾ ਵੀ ਕਾਫੀ ਸੀਗਾ।
ਨਿਗਾਹ ਖਤਮ ਹੋ ਗਈ ਸੀ ਤੁਹਾਡੀ,
ਹਾਂਜੀ, ਨਿਗ੍ਹਾ ਖਤਮ ਹੋ ਗਈ ਸੀਗੀ। ਪੀ ਜੀ ਆਈ ਤੋਂ ਵੀ ਵਿਖਾਇਆ ਨਿਗ੍ਹਾ ਦਾ, ਪਰ ਉਹਨਾਂ ਨੇ ਵੀ ਸਾਨੂੰ ਨਿਗ੍ਹਾ ਦਾ ਜਵਾਬ ਦੇ ਦਿੱਤਾ ਸੀਗਾ ਕਿ ਕੁੜੀ ਦੀ ਨਿਗ੍ਹਾ ਨਹੀਂ ਆਉਣੀ ਗੀ, ਜੋ ਕਿ ਨਾੜਾਂ ਸੁੱਕ ਚੁੱਕੀਆਂ ਨੇ ਸਾਰੀਆਂ।
ਨਾੜਾਂ ਸੁੱਕ ਚੁੱਕੀਆਂ ਨੇ।
ਹਾਂਜੀ,
ਤੇ ਇੱਥੇ ਸਾਡੇ ਕੋਲ ਆਉਂਦਿਆਂ ਨੂੰ ਤੁਹਾਨੂੰ ਯੋਗ ਕੇਂਦਰ ਸਤੀਏ ਵਾਲਾ ਕਿੰਨਾ ਚਿਰ ਹੋਇਆ?
ਹਜੇ ਸੋਲਾਂ ਦਿਨ ਹੋਏ ਨੇ ਅਤੇ ਕਾਫੀ ਸੁਧਾਰ ਅੱਗੇ ਨਾਲੋਂ ਆਇਆ ਵਾ। ਜਿਵੇਂ ਕਿ ਹੁਣ ਧੁੰਦਲਾ ਧੁੰਦਲਾ ਨਜ਼ਰ ਆਉਣ ਲੱਗ ਗਿਆ ਦੀਦੀ ਨੂੰ, ਅਤੇ ਜਿਵੇਂ ਕਿ ਅੱਗੇ ਸਾਹ ਬਹੁਤ ਚੜ੍ਹਦਾ ਸੀ, ਹੁਣ ਸਾਹ ਮਤਲਬ ਕਿ ਨਹੀਂ ਇੰਨਾ ਚੜ੍ਹਦਾ ਗਾ। ਹੋਰ ਕਾਫੀ ਸੁਧਾਰ ਆਏ ਨੇ।
ਕਾਲਾਪਨ, ਕਾਲਾਪਨ ਬਹੁਤ ਬਹੁਤ ਜ਼ਿਆਦਾ ਸੀ ਕਾਲਾਪਨ, ਇਰੀਟੇਸ਼ਨ ਬਹੁਤ ਜ਼ਿਆਦਾ ਸੀ, ਜਿਹੜੀ ਕਾਫੀ ਹੱਦ ਤੱਕ ਘਟ ਗਈ ਹੈ।
ਹਾਂਜੀ, ਕਾਲਾਪਣ ਪੈਣਾ ਬਹੁਤ ਘੱਟ ਗਿਆ। ਹਾਂਜੀ।
ਔਰ ਅਸੀਂ ਸਮਝਦੇ ਹਾਂ ਕਿ ਪਰਮਾਤਮਾ ਦੀ ਕਿਰਪਾ ਨਾਲ ਇਹ ਬੱਚੀ ਸੌ ਪਰਸੈਂਟ ਨੌ ਬਰ ਨੌ ਹੋਵੇਗੀ ਔਰ ਅਸੀਂ ਕੋਈ ਮਨ ਘੜਤ ਗੱਲਾਂ ਨਹੀਂ ਕਰਦੇ। ਆ ਜਿੰਨੇ ਪਿੱਛੇ ਭੈਣ ਭਰਾ ਬੈਠੇ ਨੇ, ਇਹਨਾਂ ਚੋਂ ਲਗਭਗ ਪੇਸ਼ੈਂਟ ਨੇ, ਮਰੀਜ਼ ਨੇ। ਜੋ ਹੁਣ ਤੱਕ ਦੇ ਤਜਰਬੇ ਨੇ, ਉਹਨਾਂ ਦੇ ਅਨੁਸਾਰ ਇਹ ਸਪਸ਼ਟ ਹੈ ਕਿ ਇਸ ਲੜਕੀ ਨੇ ਬਿਲਕੁਲ ਤੰਦਰੁਸਤ ਹੋਣਾ। ਹਾਂਜੀ, ਤੁਸੀਂ ਸਹਿਮਤ ਜੇ ਮੇਰੇ ਨਾਲ ਸਾਰੇ ਬਈ? ਹੱਥ ਖੜਾ ਕਰਕੇ ਦੱਸੋ ਜਿਹੜੇ ਇਸ ਯੋਗ ਸੈਂਟਰ ਦੇ ਨਤੀਜਿਆਂ ਨਾਲ ਸਹਿਮਤ ਨੇ, ਵੀ ਉਹਨਾਂ ਦੇ ਆਧਾਰ ਤੇ, ਉਹਨਾਂ ਦੇ ਪਿਛੋਕੜ ਨੂੰ ਵੇਖ ਕੇ ਵੀ ਇਹ ਲੜਕੀ ਬਿਲਕੁਲ ਠੀਕ ਹੋਵੇ। ਦੋਵੇਂ ਹੱਥ ਖੜੇ ਨੇ, ਪਰਮਿੰਦਰ ਸਿੰਘ ਥਿੰਦ ਦੇ ਦੋਵੇਂ ਹੱਥ ਖੜੇ ਨੇ। ਔਰ ਅੱਜ ਇੱਕ ਜਨਵਰੀ ਦੋ ਹਜ਼ਾਰ ਪੱਚੀ, ਇੱਕ ਜਨਵਰੀ ਨੂੰ ਇਸ ਬੱਚੀ ਦਾ ਜਨਮ ਦਿਨ ਹੈ ਤੇ ਅਸੀਂ ਸਾਰਿਆਂ ਨੇ ਫੈਸਲਾ ਲਿਆ ਕਿ ਇਹ ਬੱਚੀ ਦਾ ਜਨਮ ਦਿਨ ਹੈ ਜਿਹੜਾ, ਇਹ ਇੱਥੇ ਸੈਂਟਰ ਤੇ ਹੀ ਮਨਾਇਆ ਜਾਵੇਗਾ। ਕੇਕ ਹਾਜ਼ਰ ਹੈ, ਲੱਡੂ ਹਾਜ਼ਰ ਹੈ, ਚਾਹ ਹਾਜ਼ਰ ਹੈ, ਹੋਰ ਖਾਣ ਪੀਣ ਦਾ ਸਾਰਾ ਸਮਾਨ ਹਾਜ਼ਰ ਹੈ। ਤੇ ਹਾਂਜੀ, ਹੁਣ ਆਪਾਂ ਕੇਕ ਦੀ ਰਸਮ ਕਰ ਲਈਏ ਜੀ। ਬੇਟੇ, ਆ ਫੜੋ ਨਾਈਫ ਤੇ ਅੱਗੇ ਕਰੋ ਹੱਥ। ਹਾਂਜੀ, happy birthday to you, happy birthday to you.
ਨਾਲੇ happy new year to all of you.
ਤੇ ਆ ਨਾਲ Happy new year. ਲਓ ਬੇਟੇ, ਮੈਂ ਤੁਹਾਡਾ ਮੂੰਹ ਮਿੱਠਾ ਕਰਵਾ ਰਿਹਾ। ਓਕੇ, ਖਾ ਲਓ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ, ਬੱਚੀ ਨੂੰ ਬਹੁਤ ਬਹੁਤ ਵਧਾਈਆਂ। ਦੋਸਤੋ, ਇੱਥੇ ਜਿਹੜਾ ਵੀ ਭੈਣ ਭਰਾ ਆਉਂਦਾ ਹੈ, ਉਹਦੀਆਂ ਖੁਸ਼ੀਆਂ ਗਮੀਆਂ ਅਸੀਂ ਆਪਣੀਆਂ ਸਮਝਦੇ ਹਾਂ। ਯੋਗ ਕੇਂਦਰ ਸਤੀਏ ਵਾਲਾ ਤੁਹਾਡੇ ਲਈ ਵੀ ਹਾਜ਼ਰ ਹੈ। ਤੁਹਾਡਾ ਵੀ ਭੈਣ ਭਰਾ ਕੋਈ ਕਿਸੇ ਸਮੱਸਿਆ 'ਚ ਹੋਵੇ, ਸਾਨੂੰ ਯਾਦ ਕਰ ਸਕਦੇ ਹੋ। ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਸਤੀਏ ਵਾਲਾ, ਕੁਲਦੀਪ ਸਿੰਘ ਭੁੱਲਰ ਮੇਰਾ ਨਾਂ ਹੈ। ਪਿੰਡ ਵਾਲਿਆਂ ਨੇ ਨਾਲ ਸਰਪੰਚੀ ਦੀ ਸੇਵਾ ਵੀ ਦਿੱਤੀ ਹੋਈ ਹੈ ਤੇ ਮੇਰਾ ਪੂਰਾ ਸਮਾਂ ਯੋਗ ਕੇਂਦਰ ਜਾਂ ਤੁਹਾਡੀ ਸੇਵਾ ਜਾਂ ਪਿੰਡ ਵਾਸੀਆਂ ਦੀ ਸੇਵਾ 'ਚ ਨਿਕਲਦਾ ਤੇ ਮੈਂ ਰਾਤ ਨੂੰ ਸੌਣ ਦਾ ਸਮਾਂ ਛੱਡ ਕੇ ਤੁਸੀਂ ਮੇਰੇ ਨਾਲ ਕਦੀ ਵੀ ਦਿਨ ਦੇ ਸਮੇਂ ਚੁਰਾਨਵੇਂ ਇੱਕ ਸੌ ਬਹੱਤਰ ਉਣੰਜਾ ਛੇ ਸੌ ਚਾਲੀ ਮੋਬਾਈਲ ਨੰਬਰ 'ਤੇ ਗੱਲ ਕਰ ਸਕਦੇ ਹੋ। ਤੁਹਾਡੀ ਹਰ ਦੁੱਖ ਤਕਲੀਫ ਜਿੰਨੀ ਮੈਂ ਹੱਲ ਕਰ ਸਕਦਾ, ਮੈਂ ਉਹਦੇ ਲਈ ਹਾਜ਼ਰ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਡੀਆਂ ਜੋ ਵੀਡੀਓ ਦੇਖਣ ਦੀਆਂ ਇੱਛਾਵਾਂ ਨੇ, ਉਹ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਜੇ ਵੀਡੀਓ ਸਾਡੀ ਚੰਗੀ ਲੱਗੀ ਹੈ, ਇਹਨੂੰ ਸ਼ੇਅਰ ਵੀ ਕਰਿਓ ਤੇ ਲਾਈਕ ਵੀ ਕਰਿਓ। ਫਿਰ ਇਹੀ ਬੇਨਤੀ ਹੈ, ਕੋਈ ਭੈਣ ਭਰਾ, ਕੋਈ ਬੱਚਾ ਨਸ਼ਿਆਂ 'ਚ ਲੱਗਾ ਹੈ ਜਾਂ ਅਜਿਹੀ ਸਮੱਸਿਆ 'ਚ ਕਿ ਜਿਹਦਾ ਕੋਈ ਹੱਲ ਨਜ਼ਰ ਨਹੀਂ ਆਉਂਦਾ, ਅਸੀਂ ਜਿੰਨੀ ਵੀ ਸੇਵਾ ਕਰ ਸਕਦੇ ਹਾਂ, ਤੁਹਾਡੇ ਸਨਮੁਖ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।